संत कबीर दास जीवन कहानी कबीर दास बायोग्राफी सोखी भाषा ਵਿੱਚ ਮੈਂ ਤੁਹਾਡਾ ਆਪਣਾ ਯੋਗੇਸ਼ ਕੁਮਾਰ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ YouTube ਚੈਨਲ ਵਿੱਚ ਚਲੋ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਮੈਂਟ ਐਂਡ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਦੇ ਹੋ ਭਗਤ ਕਬੀਰ ਕਬੀਰ ਜੀ ਦੇ ਜੀਵਨ ਬ੍ਰਿਤਾਂਤ ਸੰਬੰਧੀ ਇਤਿਹਾਸਿਕ ਤੱਥਾਂ ਦੇ ਮਾਮਲੇ ਵਿੱਚ ਇੱਕ ਰੂਪਤਾ ਨਹੀਂ ਹੈ ਕਬੀਰ ਪੰਥੀਆਂ ਦੇ ਪ੍ਰਸਿੱਧ ਗ੍ਰੰਥ ਕਬੀਰ ਚਰਿਤ ਬੋਧ ਵਿੱਚ ਕਬੀਰ ਜੀ ਦਾ ਜਨਮ 1398 ਈਸਵੀ ਵਿੱਚ ਅੰਕਿਤ ਹੋਇਆ ਹੈ। ਭਾਈ ਕਾਨ ਸਿੰਘ ਨਾਭਾ ਨੇ ਵੀ ਇਸੇ ਬਾਰੇ ਨੂੰ ਠੀਕ ਮੰਨਿਆ ਹੈ। ਕਬੀਰ ਜੀ ਦੇ ਜਨਮ ਸਥਾਨ ਸੰਬੰਧੀ ਵੀ ਵਿਦਵਾਨਾਂ ਵਿੱਚ ਮਤ ਏਕਤਾ ਨਹੀਂ ਹੈ। ਕੋਈ ਉਹਨਾਂ ਦਾ ਜਨਮ ਸਥਾਨ ਮਗਹਰ ਨੂੰ ਮੰਨਦਾ ਹੈ, ਕੋਈ ਕਾਸ਼ੀ ਨੂੰ ਅਤੇ ਕੋਈ ਬਿਲਹਰਾ ਅਜਮਗੜ ਨੂੰ ਮੰਨਦਾ ਹੈ। ਕਬੀਰ ਜੀ ਨੇ ਆਪਣਾ ਬਹੁਤਾ ਜੀਵਨ ਕਾਸ਼ੀ ਦੇ ਇੱਕ ਜੁਲਾਹੇ ਦੇ ਰੂਪ ਵਿੱਚ ਬਿਤਾਇਆ ਬਹੁਤ ਸਾਰੇ ਗ੍ਰੰਥਾਂ ਵਿੱਚ ਇਸ ਧਾਰਨਾ ਦੀ ਪੁਸ਼ਟੀ ਹੁੰਦੀ ਹੈ ਪਰੰਤੂ ਇਸ ਗੱਲ ਦਾ ਕੋਈ ਇਤਿਹਾਸਿਕ ਪ੍ਰਮਾਣ ਉਪਲਬਧ ਨਹੀਂ ਹੈ ਕਿ ਆਪ ਦਾ ਜਨਮ ਕਾਸ਼ੀ ਵਿੱਚ ਹੋਇਆ ਕਬੀਰ ਦੇ ਜਨਮ ਮਾਤਾ ਪਿਤਾ ਅਤੇ ਨਾਮਕਰਨ ਬਾਰੇ ਵੀ ਕਈ ਦੰਤ ਕਥਾਵਾਂ ਪ੍ਰਚਲਿਤ ਹਨ ਕਬੀਰ ਜੀ ਦੀ ਜਾਤ ਅਤੇ ਵੰਸ਼ ਬਾਰੇ ਤਿੰਨ ਤਰ੍ਹਾਂ ਦੇ ਵਿਚਾਰ ਪੇਸ਼ ਕੀਤੇ ਜਾਂਦੇ ਰਹੇ ਹਨ ਆਪਣੀਆਂ ਰਚਨਾਵਾਂ ਵਿੱਚ ਕਬੀਰ ਜੀ ਆਪਣੇ ਆਪ ਨੂੰ ਜੁਲਾਹਾ ਜਾਂ ਕੋਰੀ ਕਹਿੰਦੇ ਹਨ ਡਾਕਟਰ ਹਜਾਰੀ ਪ੍ਰਸਾਦ ਦਵੀਵੇਦੀ ਅਨੁਸਾਰ ਕਬੀਰ ਜੁਗੀ ਜਾਂ ਜੋਗੀ ਜਾਤ ਦੇ ਸਨ ਅਤੇ ਉਹਨਾਂ ਦੇ ਪਰਿਵਾਰ ਨੇ ਸ਼ਾਇਦ ਇਸਲਾਮ ਧਰਮ ਕਬੂਲ ਕਰ ਲਿਆ ਸੀ 나ਥ ਪੰਥੀ ਅਖਵਾਉਣ ਵਾਲੇ ਅਤੇ ਵਰਣ ਆਸ਼ਰਮ ਦੇ ਬੰਧਨਾਂ ਤੋਂ ਪਰੇ ਰਹਿਣ ਵਾਲੇ ਬੈਰਾਗੀ ਸਾਧੂਆਂ ਨਾਲ ਆਪ ਦਾ ਸੰਬੰਧ ਸੀ ਭਾਰਤ ਵਿੱਚ ਮੁਸਲਮਾਨ ਰਾਜ ਦੀ ਸਥਾਪਨਾ ਤੋਂ ਬਾਅਦ ਉਹਨਾਂ ਨੇ ਇਸਲਾਮ ਧਰਮ ਅਪਣਾ ਲਿਆ ਸੀ ਪਰੰਤੂ ਉਹਨਾਂ ਦੇ ਆਚਾਰ ਵਿਵਹਾਰ ਵਿੱਚ ਕੋਈ ਤਬਦੀਲੀ ਨਹੀਂ ਆਈ ਸੀ ਇਹ ਲੋਕ ਆਸ-ਪਾਸ ਦੇ ਪਰੰਪਰਾਗਤ ਹਿੰਦੂ ਸਮਾਜ ਦੀ ਦ੍ਰਿਸ਼ਟੀ ਵਿੱਚ ਨੀਵੇਂ ਅਤੇ ਅਛੂਤ ਸਮਝੇ ਜਾਂਦੇ ਸਨ ਕਬੀਰ ਜੀ ਦੇ ਕਿਸੇ ਗੁਰੂ ਸੰਬੰਧੀ ਡਾਕਟਰ ਮੋਹਨ ਸਿੰਘ ਦਿਵਾਨਾ ਦਾ ਵਿਚਾਰ ਹੈ ਕਿ ਆਪ ਦੀ ਬਾਣੀ ਵਿੱਚ ਥਾਂ ਪੁਰਥਾਂ ਵਰਤਿਆ ਗਿਆ ਗੁਰੂ ਸ਼ਬਦ ਪਰਮਾਤਮਾ ਦਾ ਸੂਚਕ ਹੈ ਕਿਉਂਕਿ ਆਪਨੇ ਕਿਸੇ ਸੰਤ ਜਾਂ ਭਗਤ ਨੂੰ ਗੁਰੂ ਤਾਰਨ ਨਹੀਂ ਕੀਤਾ ਪਰੰਤੂ ਕੁਝ ਹੋਰ ਵਿਦਵਾਨਾਂ ਮਾਲਕਮ ਵੈਸਟਕਾਟ ਅਤੇ ਡਾਕਟਰ ਆਰ ਐਲ ਤ੍ਰਿਪਾਠੀ ਦੀ ਧਾਰਨਾ ਹੈ ਕਿ ਕਬੀਰ ਜੀ ਦੇ ਗੁਰੂ ਸ਼ੇਖ ਤੱਕੀ ਸਨ ਕਬੀਰ ਐਂਡ ਦਾ ਕਬੀਰ ਪੰਥ ਕੁਝ ਜਨ ਸ਼ਰੂਤੀਆਂ ਅਨੁਸਾਰ ਕਬੀਰ ਜੀ ਸਵਾਮੀ ਰਾਮਾਨੰਦ ਦੇ ਸ਼ੀਸ਼ ਸਨ ਪਰੰਤੂ ਡਾਕਟਰ ਦਿਵਾਨਾ ਇੰਨਾ ਧਾਰਨਾਵਾਂ ਨਾਲ ਸਹਿਮਤ ਨਹੀਂ ਹੈ ਉਸ ਅਨੁਸਾਰ ਆਪ ਨੇ ਸਾਰਾ ਗਿਆਨ ਬੈਰਾਗੀਆਂ ਜੋਗੀਆਂ ਅਤੇ ਸੂਫੀਆਂ ਦੀ ਸੰਗਤ ਵਿੱਚ ਬੈਠ ਕੇ ਪ੍ਰਾਪਤ ਕੀਤਾ ਉਹ ਲਿਖਦੇ ਹਨ ਕਿ ਵਿਵੇਕ ਵਿਵੇਕ ਹੀ ਕਬੀਰ ਦਾ ਗੁਰੂ ਸੀ ਭਾਰਤ ਵਿੱਚ ਮੁਸਲਮਾਨੀ ਰਾਜ ਦੀ ਸਥਾਪਨਾ ਹੋ ਜਾਣ ਨਾਲ ਇੱਕ ਵੱਡਾ ਪਰਿਵਰਤਨ ਵਾਪਰਿਆ ਉਹਨਾਂ ਦੇ ਆਉਣ ਪਿੱਛੋਂ Hindu ਸਮਾਜ ਵਿੱਚ ਆਤਮ ਰੱਖਿਆ ਦੀ ਪਰਵਰਤੀ ਬੜੀ ਤਿੱਬਰ ਹੋ ਗਈ ਹਿੰਦੂਆਂ ਦੇ ਸਾਹਮਣੇ ਹੀ ਉਹਨਾਂ ਦੇ ਦੇਵ ਮੰਤਰ ਟਾ ਦਿੱਤੇ ਜਾਂਦੇ ਸਨ ਦੇਵ ਮੂਰਤੀਆਂ ਤੋੜ ਦਿੱਤੀਆਂ ਜਾਂਦੀਆਂ ਸਨ ਅਤੇ ਪੂਜਾ ਵਿਧੀਆਂ ਦਾ અપਮਾਨ ਕੀਤਾ ਜਾਂਦਾ ਸੀ ਪਰ ਉਹ ਕੁਝ ਵੀ ਨਹੀਂ ਸਨ ਕਰ ਸਕਦੇ ਐਨੇ ਭਾਰੀ ਰਾਜਨੀਤਿਕ ਉਲਟਫੇਰ ਕਾਰਨ Hindu ਸਮਾਜ ਉੱਪਰ ਉਦਾਸੀ ਦੀ ਇੱਕ ਗਹਿਰੀ ਪਰਤ ਛਾ ਗਈ ਜੋ ਭਗਤੀ ਅੰਦੋਲਨ ਦੇ ਵਿਕਾਸ ਵਾਸਤੇ ਬਹੁਤ ਅਨੁਕੂਲ ਸਿੱਧ ਹੋਈ ਇਹੋ ਜਿਹੇ ਸਮੇਂ ਵਿੱਚ ਦੱਖਣੀ ਭਾਰਤ ਵਿੱਚ ਭਗਤੀ ਅੰਦੋਲਨ ਸ਼ੁਰੂ ਹੋਇਆ ਜੋ ਬਿਜਲੀ ਦੀ ਤੇਜ਼ੀ ਨਾਲ ਦੇਸ਼ ਦੇ ਕੋਨੇ-ਕੋਨੇ ਵਿੱਚ ਫੈਲ ਗਿਆ। ਕਬੀਰ ਜੀ ਦੀ ਬਾਣੀ ਨਾਲ ਸੰਬੰਧਿਤ ਸੌਮਿਆ ਅਤੇ ਆਧਾਰ ਗ੍ਰੰਥਾਂ ਦਾ ਕੋਈ ਹਿਸਾਬ-ਕਿਤਾਬ ਹੀ ਨਹੀਂ। ਕਬੀਰ ਪੰਥੀ ਲੋਕਾਂ ਦਾ ਵਿਸ਼ਵਾਸ ਹੈ ਕਿ ਸਤਗੁਰੂ ਦੀ ਬਾਣੀ ਅਨੰਤ ਹੈ। ਕਬੀਰ ਜੀ ਦੀਆਂ ਜੋ ਰਚਨਾਵਾਂ ਅੱਜ ਸਾਨੂੰ ਉਪਲਬਧ ਹਨ ਇਹ ਸਭ ਵਿਭਿੰਨ ਸੰਗ੍ਰਹਿਾਂ ਦੇ ਰੂਪ ਵਿੱਚ ਹਨ। ਕਬੀਰ ਬਾਣੀ ਦੇ ਅਨੇਕ ਸੰਗ੍ਰਹਿ ਵੱਖ-ਵੱਖ ਪੁਸਤਕਾਲਿਆਂ ਸੰਗਰਾਲਿਆਂ ਵਿੱਚ ਮਿਲਦੇ ਹਨ ਇਨ੍ਹਾਂ ਵਿੱਚੋਂ ਕਈ ਪ੍ਰਮਾਣਿਕ ਹਨ ਅਤੇ ਕਈਆਂ ਦੀ ਪ੍ਰਮਾਨਤਾ ਸੰ nghiਗਤ ਹੈ ਕਬੀਰ ਬਾਣੀ ਦੇ ਖੇਠ ਲਿਖੇ ਸੋਮੇ ਵਧੇਰੇ ਪ੍ਰਮਾਣਿਕ ਮੰਨੇ ਜਾਂਦੇ ਹਨ ਬੀਜਕ ਕਬੀਰ ਗ੍ਰੰਥਾਵਲੀ ਗੁਰੂ ਗ੍ਰੰਥ ਸਾਹਿਬ ਕਬੀਰ ਪੰਥ ਵਿੱਚ ਬੀਜਕ ਨੂੰ ਕਬੀਰ ਜੀ ਦੀ ਸਭ ਤੋਂ ਸਨਮਾਨਯੋਗ ਰਚਨਾ ਮੰਨਿਆ ਜਾਂਦਾ ਹੈ ਬੀਜਕ ਪਰੰਪਰਾ ਵਿੱਚ ਉਹ ਸਾਰੇ ਗ੍ਰੰਥ ਆ ਜਾਂਦੇ ਹਨ ਜੋ ਕਬੀਰ ਪੰਥੀਆਂ ਦੁਆਰਾ ਉਹਨਾਂ ਦੇ ਮਠਾਂ ਵਿੱਚ ਪ੍ਰਤੀਸ਼ਠਿਤ ਹਨ ਕਾਸ਼ੀ ਨਗਰੀ ਪ੍ਰਚਾਰਨੀ ਸਭਾ ਨੇ ਆਪਣੀ ਸਥਾਪਨਾ ਦੇ ਬਾਅਦ ਹਿੰਦੀ ਦੇ ਕੁਝ ਪ੍ਰਮੁੱਖ ਕਵੀਆਂ ਸੂਰਦਾਸ ਕਬੀਰ ਅਤੇ ਤੁਲਸੀਦਾਸ ਆਦਿ ਦੀਆਂ ਬਾਣੀਆਂ ਦੇ ਸੰਕਲਨ ਤਿਆਰ ਕਰਨ ਦੀ ਯੋਜਨਾ ਬਣਾਈ ਇਸ ਯੋਜਨਾ ਦੇ ਅਧੀਨ ਬਾਬੂ ਸ਼ਿਆਮਸੁੰਦਰ ਨਾਦਾਸ ਨੇ ਕਬੀਰ ਬਾਣੀ ਦੀਆਂ 2 ਹੱਥ ਲਿਖਤਾਂ ਨੂੰ ਆਧਾਰ ਬਣਾ ਕੇ ਇਸ ਗ੍ਰੰਥਾਵਲੀ ਦੀ ਸੰਪਾਦਨਾ ਕੀਤੀ ਪਰੰਤੂ ਕਬੀਰ ਜੀ ਦੀ ਬਾਣੀ ਦਾ ਸਭ ਤੋਂ ਵੱਧ ਪ੍ਰਮਾਣਿਕ ਅਤੇ ਮਹੱਤਵਪੂਰਨ ਸਰੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ ਕਬੀਰ ਜੀ ਦੀ ਵਿਚਾਰਧਾਰਾ ਦਾ ਵਿਸ਼ਲੇਸ਼ਣ ਕਰਨ ਸਮੇਂ ਜਿਹੜਾ ਤੱਥ ਸਭ ਤੋਂ ਉਜਾਗਰ ਰੂਪ ਵਿੱਚ ਸਾਹਮਣੇ ਆਉਂਦਾ ਹੈ ਉਹ ਇਹ ਹੈ ਕਿ ਕਬੀਰ ਜੀ ਕਿਸੇ ਧਰਮ ਜਾਂ ਸੰਪਰਦਾਇ ਵਿਸ਼ੇਸ਼ ਦੇ ਮੁੱਲਾਂ ਅਥਵਾ ਕਦਰਾਂ ਕੀਮਤਾਂ ਨੂੰ ਲੈ ਕੇ ਨਹੀਂ ਚੱਲਦੇ ਉਹ ਆਪਣੇ ਯੁੱਗ ਦੇ ਦੋ ਪ੍ਰਮੁੱਖ ਧਰਮਾਂ Hindu ਧਰਮ ਅਤੇ ਇਸਲਾਮ ਦੋਹਾਂ ਵਿੱਚੋਂ ਕਿਸੇ ਇੱਕ ਨੂੰ ਉੱਤਮ ਜਾਂ ਵਿਸ਼ੇਸ਼ ਸਿੱਧ ਕਰਦੇ ਹੋਏ ਨਜ਼ਰ ਨਹੀਂ ਆਉਂਦੇ ਬਲਕਿ ਉਹ ਇਨ੍ਹਾਂ ਦੋਹਾਂ ਧਰਮਾਂ ਦੇ ਪ੍ਰਤੱਖ ਆਚਰਣ ਵੱਲ ਧਿਆਨ ਦਿੰਦੇ ਹਨ ਅਤੇ ਇਨ੍ਹਾਂ ਧਰਮਾਂ ਨੂੰ ਮੰਨਣ ਵਾਲਿਆਂ ਦੀ ਕਥਨੀ ਅਤੇ ਕਰਨੀ ਵਿਚਲੇ ਅੰਤਰ ਉੱਪਰ ਉਂਗਲੀ ਉਠਾਉਂਦੇ ਹਨ Hindu ਧਰਮ ਦੇ ਰੀਤੀ ਰਿਵਾਜਾਂ ਨੂੰ ਸ਼ਰੋਮਣੀ ਦਰਸਾਉਣ ਵਾਲੇ ਬ੍ਰਾਹਮਣਾਂ ਦੇ ਗਿਰਦਾਰ ਦੀ ਆਲੋਚਨਾ ਕਰਦੇ ਹੋਏ ਆਪ ਫਰਮਾਉਂਦੇ ਹਨ ਕਿ ਇੰਨਾ ਲੋਕਾਂ ਨੇ ਸਾਡੇ ਤਿੰਨ ਤਿੰਨ ਗੱਜ ਦੀਆਂ ਧੋਥੀਆਂ ਪੈਨੀਆਂ ਹੋਈਆਂ ਹਨ ਤੀਰੇ-ਤੀਰੇ ਜਨੇਊ ਪੈਨੇ ਹੋਏ ਹਨ ਅਤੇ ਹੱਥਾਂ ਵਿੱਚ ਲੋਟੇ ਪਕੜੇ ਰੱਖੇ ਹਨ ਇਹੋ ਜਿਹੇ ਦਿਖਾਵੇ ਦੇ ਭੇਖਿਆਂ ਨੂੰ ਹਰੀ ਦੇ ਸੰਤ ਨਹੀਂ ਕਹਿਣਾ ਚਾਹੀਦਾ ਬਲਕਿ ਬਨਾਰਸ ਦੇ ਠੱਗ ਕਹਿਣਾ ਚਾਹੀਦਾ ਹੈ ਇਸੇ ਤਰ੍ਹਾਂ ਆਪ ਮੁਸਲਮਾਨਾਂ ਦੇ ਬਾਰਲੇ ਅਚਾਰ ਨੂੰ ਵੀ ਆਪਣੀ ਆਲੋਚਨਾ ਦਾ ਵਿਸ਼ਾ ਬਣਾਉਂਦੇ ਹਨ ਆਪ ਲਿਖਦੇ ਹਨ ਕਿ ਸੁੰਨਤ ਕਰਨ ਨਾਲ ਪਰਮਾਤਮਾ ਦਾ ਕੋਈ ਲਾਗਾ ਦੇਗਾ ਨਹੀਂ ਹੈ ਜੇ ਸੁੰਨਤ ਕਰਨੀ ਹੀ ਚੰਗੇ ਇਨਸਾਨ ਦੀ ਪਹਿਚਾਣ ਹੁੰਦੀ ਤਾਂ ਪਰਮਾਤਮਾ ਨੇ ਆਪ ਹੀ ਇਨਸਾਨ ਦੀ ਸੁੰਨਤ ਕਰ ਦੇਣੀ ਸੀ ਪਰੰਤੂ ਜੇਕਰ ਇਸਤਰੀ ਨਾਲ ਕਾਮ ਸੰਬੰਧ ਪੈਦਾ ਕਰਨ ਵਾਸਤੇ ਹੀ ਸੁੰਨਤ ਕਰਨੀ ਹੈ ਤਾਂ ਮੈਂ ਅਜੇਹੀ ਸੁੰਨਤ ਤੋਂ ਦੂਰ ਹੀ ਰਹਿਣਾ ਚਾਹਾਂਗਾ ਫਿਰ ਮੈਂ ਮੁਸਲਮਾਨ ਬਣਨ ਦੀ بجائے Hindu ਰਹਿਣਾ ਹੀ ਪਸੰਦ ਕਰਾਂਗਾ। ਆਪ ਕਾਜ਼ੀ ਨੂੰ ਸੁਚੇਤ ਕਰਦੇ ਹਨ ਕਿ ਤੂੰ ਕਤੇਬਾਂ ਦੀ ਆੜ ਵਿੱਚ Hinduਵਾਂ ਨਾਲ ਵਿਦੀਕੀਆਂ ਕਰ ਰਿਹਾ ਹੈ। ਅਜਿਹੇ ਕੰਮ ਛੱਡ RAM ਦਾ ਭਜਨ ਕਰ ਤਾਂ ਜੋ ਤੇਰਾ ਵੀ ਪਰ ਉਤਾਰਾ ਹੋ ਸਕੇ। ਇਸੇ ਤਰ੍ਹਾਂ ਆਪ ਜੋਗੀਆਂ ਦੇ ਵੱਖ-ਵੱਖ ਫਿਰਕਿਆਂ ਵੱਲੋਂ ਧਾਰਨ ਕੀਤੇ ਜਾਣ ਵਾਲੇ ਭੇਖਾਂ ਨੂੰ ਵੀ ਆਪਣੇ ਵਿਅੰਗ ਦਾ ਨਿਸ਼ਾਨਾ ਬਣਾਉਂਦੇ ਹਨ। ਆਪ ਦਾ ਵਿਚਾਰ ਹੈ ਕਿ ਜੇ ਨੰਗੇ ਫਿਰਨ ਨਾਲ ਹੀ ਜੋਗੀ ਬਣ ਜਾਈਦਾ ਹੈ ਤਾਂ ਜੰਗਲਾਂ ਵਿੱਚ ਵਿਚਰਨ ਵਾਲੇ ਸਾਰੇ ਜੀਵ ਜੰਤੂ ਤਾਂ ਪਰਮ ਜੋਗੀ ਹੋਏ ਜੇਕਰ ਮੂਹ ਸਿਰ ਮਨੋਂ ਨਾਲ ਮੁਕਤੀ ਮਿਲਦੀ ਹੋਵੇ ਤਾਂ ਸਾਰਿਆਂ ਪੇਡਾਂ ਸਵਰਗਾਂ ਨੂੰ ਜਾਣਗੀਆਂ ਕਬੀਰ ਜੀ ਆਰਥਿਕ ਵਿਵਸਥਾ ਦੁਆਰਾ ਮਨੁੱਖ ਮਨੁੱਖ ਵਿੱਚ ਪਾਈਆਂ ਵੰਡੀਆਂ ਦੇ ਵਿਰੁੱਧ ਆਪਣੀ ਆਵਾਜ਼ ਡਟ ਕੇ ਬੁਲੰਦ ਕਰਦੇ ਹਨ ਆਪ ਦਾ ਵਿਚਾਰ ਹੈ ਕਿ ਨਿਰਦਨ ਸਰਦਨ ਵਾਲੀ ਵਰਗਵੰਡ ਬਣਾਉਣੀ ਬਣਾਉਤੀ ਅਤੇ ਮਨਵਿਰੋਧੀ ਹੈ। ਨਿਰਦਨ ਉਹ ਨਹੀਂ ਜਿਸ ਪਾਸ ਧਨ ਦੌਲਤ ਨਹੀਂ ਬਲਕਿ ਉਹ ਹੈ ਜਿਸਦੇ ਹਿਰਦੇ ਵਿੱਚ ਪ੍ਰਭੂ ਦਾ ਨਿਵਾਸ ਨਹੀਂ ਹੈ। ਆਪਰਮਾਤਮਾ ਦੇ ਨਾਮ ਰੂਪੀ ਸਰਮਾਇਏ ਨੂੰ ਮਨੁੱਖ ਦੀ ਸਭ ਤੋਂ ਵੱਡੀ ਪ੍ਰਾਪਤੀ ਮੰਨਦੇ ਹਨ। ਆਪ ਫਰਮਾਉਂਦੇ ਹਨ ਕਿ ਪੂੰਜੀਵਾਦੀ ਵਿਵਸਥਾ ਵਿੱਚ ਚੰਗੇ-bure ਹੋਣ ਸੰਬੰਧੀ ਲੋਕਾਂ ਦੇ ਮਾਪਦੰਡ ਹੀ ਬਦਲ ਗਏ ਹਨ। ਪੂੰਜੀਪਤੀਆਂ ਨੇ ਦੁਨੀਆ ਨੂੰ ਆਪਣੇ ਅਧੀਨ ਰੱਖਣ ਲਈ ਸੱਭਿਆਚਾਰਕ ਪ੍ਰਤੀਮਾਨ ਬਦਲ ਦਿੱਤੀ ਹੈ। निर्दण ਨੂੰ ਸਰਦਨ ਇੱਜ਼ਤ ਮਾਣ ਨਹੀਂ ਦਿੰਦਾ ਪਰ ਉਹ ਨਿਰਦਨ ਸਰਦਨ ਨੂੰ ਪੂਰਾ ਮਾਣ ਆਦਰ ਦਿੰਦਾ ਹੈ ਕਬੀਰ ਜੀ ਦੀ ਬਾਣੀ ਦਾ ਇੱਕ ਹੋਰ ਵਿਚਾਰدارਾਈ ਆਧਾਰ ਮੂਰਤੀ ਪੂਜਾ ਵਰਗੇ ਮਿੱਥਿਆ ਰੀਤੀ ਰਿਵਾਜਾਂ ਦੇ ਖੰਡਨ ਨਾਲ ਜੁੜੀਆਂ ਹੋਈਆਂ ਹਨ ਆਪ ਫਰਮਾਉਂਦੇ ਹਨ ਕਿ ਜਿਹੜੇ ਲੋਕ ਪੱਥਰ ਨੂੰ ਦੇਵਤਾ ਮੰਨ ਕੇ ਉਸ ਦੀ ਸੇਵਾ ਕਰਦੇ ਹਨ ਉਹਨਾਂ ਦੀ ਸਾਰੀ ਕਾਲ ਵਿਅਰਥ ਚਲੀ ਜਾਂਦੀ ਹੈ ਇਥੇ ਕਬੀਰ ਜੀ ਲਿਖਦੇ ਹਨ ਜੋ ਪਾਥਰ ਕਉ ਕੈਤੇ ਦੇਵ ਤਾਂਕੀ ਵਿਰਤੀ ਹੋਵੈ ਸੇਵ ਜੋ ਪਾਥਰ ਕੀ ਪਾਈ ਪਾਇ ਤਿਸ ਕੈ ਕਾਲ ਅਜਾਈ ਜਾਏ ਉੰਜ ਤਾਂ ਮੱਧ ਕਾਲ ਦੇ ਲਗਭਗ ਸਾਰੇ ਸੰਤਾਂ ਅਤੇ ਭਗਤਾਂ ਨੇ ਵਰਣ ਵਿਵਸਥਾ ਵਿਰੁੱਧ ਆਵਾਜ਼ ਉਠਾਈ ਪਰੰਤੂ ਕਬੀਰ ਬਾਣੀ ਵਿੱਚ ਇਹ ਚੁਣੌਤੀ ਬਹੁਤ ਜ਼ੋਰਦਾਰ ਹੈ ਨਿਬੜਦੀ ਹੈ ਆਪ ਆਪਣੀ ਬਾਣੀ ਵਿੱਚ ਬਾਰ ਬਾਰ ਉਸ ਬ੍ਰਾਹਮਣ ਵਰਗ ਨੂੰ ਵੰਗਾਰਦੇ ਹਨ ਜੋ ਵਰਣ ਵਿਵਸਥਾ ਉੱਪਰ ਆਧਾਰਿਤ ਸਮਾਜਿਕ ਪ੍ਰਣਾਲੀ ਦੀ ਬਕਾਲਤ ਕਰਕੇ ਦਲਤਾਂ ਛੁਦਰਾਂ ਉੱਪਰ ਅਤਿਆਚਾਰ ਕਰਦਾ ਹੈ ਕਬੀਰ ਜੀ ਸਪਸ਼ਟ ਤੌਰ ਤੇ ਇਹ ਵਿਦਿਤ ਕਰ ਦਿੰਦੇ ਹਨ ਕਿ ਜਨਮ ਜਾਤ ਦੀ ਦ੍ਰਿਸ਼ਟੀ ਤੋਂ ਹੀ ਕੋਈ ਬ੍ਰਾਹਮਣ ਸ਼੍ਰੇਸ਼ਟ ਨਹੀਂ ਬਣ ਜਾਂਦਾ ਬਲਕਿ ਬ੍ਰਾਹਮਣ ਉਹੀ ਹੈ ਜੋ ਬ੍ਰਹਮ ਬਾਰੇ ਵਿਚਾਰ ਕਰਦਾ ਹੈ ਉਸਦਾ ਸਿਮਰਨ ਕਰਦਾ ਹੈ ਅਤੇ ਸਾਰੇ ਲੋਕਾਂ ਨੂੰ ਇੱਕ ਦੂਜੇ ਦੇ ਸਮਾਨ ਸਮਝਦਾ ਹੈ कबीर जी दी भाषा सदुकड़ी अर्थात राजस्थानी पंजाबी मिली खड़ी बोली है इस तो रामचंद्र शुक्ल ਇਹ अनुमान ਲਾਉਂਦੇ ਹਨ ਕਿ ਕਬੀਰ ਜੀ ਨੂੰ ਇਹ ਭਾਸ਼ਾ नाथ पंथियां ਤੋਂ ਮਿਲੀ ਹੋਵੇਗੀ ਜਿਨ੍ਹਾਂ ਦੇ पंथ ਦਾ ਪ੍ਰਚਾਰ Rajasthan ਅਤੇ Punjab ਵਿੱਚ ਹੀ ਸਭ ਤੋਂ ਵੱਧ ਰਿਹਾ ਡਾਕਟਰ ਬਰਤਵਾਲ ਦੁਆਰਾ ਸੰਪਾਦਿਤ ਗੋਖਵਾਣੀ ਨੂੰ ਵਾਚਣ ਤੋਂ ਪਤਾ ਚਲਦਾ ਹੈ ਕਿ ਕਬੀਰ ਜੀ ਨੇ ਨਾਥ ਪੰਥੀਆਂ ਦੀ ਕੇਵਲ ਸ਼ਬਦਾਵਲੀ ਨੂੰ ਹੀ ਨਹੀਂ ਅਪਣਾਇਆ ਬਲਕਿ ਉਹਨਾਂ ਦੀ ਪੂਰੀ ਸਰਚਨਾ ਤੱਕ ਨੂੰ ਆਤਮ ਸਾਂਤ ਕਰ ਲਿਆ ਹੈ। ਕਬੀਰ ਜੀ ਦੀ ਕਬੀਰ ਜੀ ਦੀ ਸਾਹਿਤਕ ਪ੍ਰਤਿਭਾ ਬਹੁਤ ਵਿਰਾਟ ਅਤੇ ਅਤਿਬੁੱਧ ਸੀ। ਉਹਨਾਂ ਦੀ ਬਾਣੀ ਦੀ ਸਭ ਤੋਂ ਵੱਡੀ ਵਿਸ਼ੇਸ਼ਤਾ ਇਹ ਹੈ ਕਿ ਅਧਿਆਤਮਕ ਪ੍ਰੇਮ ਦਾ ਗਾਇਨ ਕਰਨ ਦੇ باوجود ਆਪ ਆਪਣੇ ਸਮਕਾਲੀ ਜੀਵਨ ਦੇ ਯਥਾਰਥ ਤੋਂ ਵੱਖਰੇ ਜਾਂ ਬੇਮੁਖ ਨਹੀਂ ਹੋਏ। ਇਸੇ ਲਈ ਆਪ ਜਨ ਸਧਾਰਨ ਦੇ ਕਵੀ ਸੰ ਅੱਜ ਦੀ ਆਪਣੀ ਵੀਡੀਓ ਇੱਥੇ ਹੀ ਖਤਮ ਹੁੰਦੀ ਹੈ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸੋ ਮੈਂ ਤੁਹਾਡਾ ਆਪਣਾ ਇੱਕ ਛੋਟਾ ਜਿਹਾ ਦੋਸਤ ਹਾਂ ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਜ਼ਰੂਰ ਕਰ ਦਿਓ ਮਿਲਦੇ ਹਾਂ ਇਹੋ ਜਿਹੀ ਵੀਡੀਓ ਦੇ ਨਾਲ ਤਦ ਤੱਕ ਲਈ ਧੰਨਵਾਦ ਜੈ ਹਿੰਦ ਜੈ ਭਾਰਤ ਜੈ ਸ਼੍ਰੀ ਰਾਮ ਸਤਿ ਸ਼੍ਰੀ ਅਕਾਲ